ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brother Dairy Farm 'ਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਸਾਹਮਣੇ ਸਕਰੀਨ ਤੇ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ, ਸੂਈ ਸਵਾਈ ਆ, ਪਿੱਛੇ ਬੱਚਾ ਵੱਛੀ। ਬਾਕੀ ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਦੇ ਦਿੰਦੇ ਆ ਤੁਹਾਨੂੰ ਤੇ ਬਾਕੀ ਕਰਦੇ ਆ ਗੱਲਬਾਤ। ਆਓ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਮੇਰਾ ਨਾਮ ਬਿੱਟੂ ਹੈ ਜੀ। ਬਿੱਟੂ ਦਵਾਨ ਜੀ।
ਠੀਕ ਹੈ ਜੀ। ਠੀਕ ਹੈ ਜੀ, ਬਿੱਟੂ ਦਵਾਨ। ਤੇ ਇਹ ਆਪਣੇ ਘਰ ਦੀ ਵਹਿੜ ਕੇ?
ਨਹੀਂ ਬਾਈ, ਲਈ ਵੀ ਹੈ ਜੀ।
ਠੀਕ ਹੈ, ਵਪਾਰ ਦਾ ਕੰਮ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਸੂਆ ਦੂਜਾ ਮੈਨੂੰ ਦੱਸਿਆ ਬਈ।
ਠੀਕ ਹੈ ਜੀ, ਦੂਜਾ ਸੂਆ ਦੱਸਿਆ ਮਾਲਕ
ਤੇ ਮੈਂ ਵੀ ਦੂਜੇ ਹੀ ਕਹਿੰਦਾ ਹੁਣ ਗਾਂਹ ਅਗਲੇ ਦੱਸਣ ਤੇ ਹਨਾ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਹੈ ਜੀ?
ਇਹਨੂੰ ਅੱਜ ਹੋ ਗਿਆ ਦਸਵਾਂ ਦਿਨ ਸੂਈ।
ਠੀਕ ਹੈ, ਜੇਰ ਜੂਰ ਦੀ ਡਨ ਹੈ ਜੀ?
ਜੇਰ ਜੂਰ ਪੂਰੀ ਵਧੀਆ ਪੈ ਗਈ ਹੈ।
ਠੀਕ ਹੈ ਜੀ, ਹੁਣ ਦੁੱਧ ਕਿੰਨਾ ਹੋਊਗਾ ਜੀ?
ਤੇ ਦੁੱਧ ਹੁਣ ਇਸ ਹਲੇ ਜੇ ਤਾਂ ਆਪਾਂ ਜਾਣੀ ਵਪਾਰੀਆਂ ਵਾਲਾ ਵੀਹ ਬਾਈ ਲੀਟਰ ਕਹਿ ਦਿੰਦੇ ਆ, ਤੇ ਜਾਣੀ ਅਠਾਰਾਂ ਕਿਲੋ ਦੀ ਗਾਰੰਟੀ ਆ ਉਹਦਾ ਤੋਲ ਤੇ ਜਾ।
ਠੀਕ ਹੈ ਜੀ। ਠੀਕ ਹੈ, ਅਠਾਰਾਂ ਕਿਲੋ ਤੋਲ ਵਾਲਾ ਦੁੱਧ ਹੈਗਾ ਇਹਦੇ ਥੱਲੇ।
ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹਾਂ ਦੋਸਤੋ, ਪੂਰੀ ਪਲੀ ਸੰਭੀ ਵੱਡੀ ਵਹਿੜ ਆ। ਤੋਰ ਦਿਓ ਜੀ ਮਾੜਾ ਜਿਹਾ। ਤੇ ਬਾਕੀ ਲੇਵੇ ਦੀ ਜੱਜਮੈਂਟ ਕਰ ਸਕਦੇ ਆ ਤੁਸੀਂ ਹਨਾ। ਆ ਸ਼ਾਖਾਂ ਜ਼ਰੂਰ ਹੈਗੀਆਂ ਛੋਟੀਆਂ, ਪਰ ਇਹ ਚੱਲਦੀਆਂ ਨਹੀਂ ਬਾਈਆਂ ਦਾ। ਤੇ ਦੋਸਤੋ, ਦਸਾਂ ਕੁ ਦਿਨਾਂ ਦੀ ਸੂਈ ਵੀ ਆ, ਅਠਾਰਾਂ ਕਿਲੋ ਦੁੱਧ ਤੋਲ ਵਾਲਾ ਜਿਹੜਾ ਇਹਦੇ ਥੱਲੇ ਹਾਜ਼ਰ ਆ। ਬਾਕੀ ਦੇਖ ਸਕਦੇ ਆ, ਥਣ ਤੁਹਾਨੂੰ ਬਹੁਤ ਸੋਹਣਾ, ਚੰਗੀ ਵਹਿੜ ਆ, ਵੱਡੀ ਪੂਰੀ ਪਲੀ ਆ ਤੇ ਦੁੱਧ ਜਿੰਨਾ ਦੱਸਿਆ ਉਨਾ ਜ਼ਰੂਰ ਹੋਊਗਾ। ਬਾਕੀ ਵਪਾਰ ਦਾ ਕੰਮ ਆ ਬਾਈ ਦਾ ਤੇ ਲਿਆਂਦੀ ਵੀ ਵਹਿੜ ਆ, ਸੀਲ ਠੰਡੀ ਪੂਰੀ ਆ, ਉਹ ਬਾਈ ਦਾ ਗਾਰੰਟੀ ਹੋਊਗੀ।
ਸੀਲ ਠੰਡੀ ਪੂਰੀ ਆ।
ਆ ਬੱਚਾ ਦੇਖ ਸਕਦੇ ਹੋ, ਵੱਛੀ ਮਗਰ ਆ ਇਹਦੇ।
ਮੰਨ।
ਬੰਦ ਦੇਖ ਸਕਦੇ ਹੋ ਦੋਸਤੋ, ਪੂਰੀ ਚੰਗੀ ਵਹਿੜ ਆ, ਚਮਕ ਵਾਲੀ ਵਹਿੜ ਆ, ਕੋਈ ਫਿੱਕੀ ਲਿੱਸੀ ਨਹੀਂ ਗੀ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਮੁੱਲ ਇਹਦਾ ਬਾਈ ਪਚੱਤਰ ਹਜ਼ਾਰ ਰੁਪਈਆ। ਗਾਂਹ ਜਦੋਂ ਬੰਦਾ ਆਊਗਾ, ਚੋ ਕੇ ਵੇਖੂਗਾ ਪਸ਼ੂ, ਉਦੋਂ ਮਾਣ ਤਾਣ ਵੀ ਹੋ ਜਾਊਗਾ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਠੀਕ ਹੈ।
ਬਿਨਾਂ ਸਾਈ ਤੋਂ ਚੋ ਸਕਦਾ, ਦੁੱਧ ਅਠਾਰਾਂ ਕਿਲੋ ਤਿਆਰ ਹੈ।
ਠੀਕ ਠੀਕ ਹੈ, ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਚਾਲੀ ਤੇਈ ਦੋ ਸੌ ਪੰਜ।
ਅਠਾਨਵੇਂ ਇੱਕ ਚਾਲੀ ਤੇਈ ਦੋ ਸੌ ਪੰਜ, ਇਹ ਬਾਈ ਦਾ ਕੰਟੈਕਟ ਨੰਬਰ ਆ, ਜਰੂਰ ਕੰਟੈਕਟ ਕਰਿਓ ਦੋਸਤੋ। ਬਹੁਤ ਚੰਗੀ ਵਹਿੜ ਆ ਤੇ ਬਾਕੀ ਮੁੱਲ ਰੱਖਿਆ ਬਾਈ ਨੇ ਪਚੱਤਰ ਹਜ਼ਾਰ ਤੇ ਮਾਨ ਤਾਨ ਵਿੱਚੋਂ ਜਰੂਰ ਹੋਊਗਾ ਤੇ ਜਰੂਰ ਕੰਟੈਕਟ ਕਰਿਓ। ਧੰਨਵਾਦ।